ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਉਪਰੰਤ ਉਸ ਤੋਂ ਫਖ਼ਰ-ਏ-ਕੌਮ ਅਵਾਰਡ ਵਾਪਸ ਲਿਆ ਜਾਣਾ, ਪੰਥ ਰਤਨ ਦਾ ਵਾਪਸ ਲਿਆ ਜਾਣਾ, ਇਹ ਸੁਖਬੀਰ ਬਾਦਲ ਦੇ ਸੀਨੇ ਵਿੱਚ ਛੇਕ ਕਰਦਾ ਰਿਹਾ। ਸੁਖਬੀਰ ਬਾਦਲ ਨੂੰ ਉਸੇ ਦਿਨ ਤੋਂ ਹੀ ਉਬਲਾ ਸੁਬਲੀ ਲੱਗੀ ਰਹੀ ਕਿ ਇਸ ਦਾ ਬਦਲਾ ਉਹ ਕਿਵੇਂ ਲਵੇ, ਕਿਉਂਕਿ ਇਸ ਆਦੇਸ਼ ਨੇ ਸੁਖਬੀਰ ਬਾਦਲ ਨੂੰ ਕਿਸੇ ਨੂੰ ਵੀ ਮੂੰਹ ਦਿਖਾਉਣ ਦੇ ਕਾਬਲ ਨਹੀਂ ਸੀ। ਇੱਕ ਜਥੇਦਾਰ ਫੇਰ ਵੀ ਚਾਹੀਦਾ, ਉਸ ਜਥੇਦਾਰ ਲਈ ਯੋਗਤਾ ਇਹਨਾਂ ਨੇ ਇਹ ਰੱਖੀ ਹੈ, ਢੀਠਤਾ ਵਿੱਚ ਉਹ ਸੁਪਰ ਹੋਣਾ ਚਾਹੀਦਾ ਹੈ। ਇੱਥੋਂ ਤੱਕ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲੋਂ ਵੀ ਵੱਧ ਯੋਗਤਾ ਰੱਖਦਾ ਹੋਵੇ ਢੀਠਤਾ 'ਚ, ਸ਼ਰਮ ਨਾ ਮੰਨਦਾ ਹੋਵੇ। ਸੁਖਬੀਰ ਬਾਦਲ ਨੂੰ ਐਸੇ ਯੋਗਤਾ ਵਾਲੇ ਬੰਦਿਆਂ ਦੀ ਲੋੜ ਹੈ ਜਿਹੜੇ ਇੰਨੇ ਢੀਠ ਹੋਣ ਕਿ ਕਿਸੇ ਦੀ ਪਰਵਾਹ ਨਾ ਕਰਨ, ਕੋਈ ਗਾਲਾਂ ਦੇਵੇ, ਜੁੱਤੀਆਂ ਮਾਰੇ, ਛਿੱਤਰ ਮਾਰੇ, ਕਹਿੰਦੇ ਸਾਡਾ ਫੁੱਲਾਂ ਦੇ ਹਾਰ ਪਏ। ਬਾਕੀ ਹੁਣ ਜਥੇਦਾਰਾਂ ਨੇ ਦੇਖਣਾ ਹੈ, ਗਿਆਨੀ ਰਘਬੀਰ ਸਿੰਘ ਨੇ, ਗਿਆਨੀ ਸੁਲਤਾਨ ਸਿੰਘ ਨੇ, ਕਿ ਉਹਨਾਂ ਨੇ ਆਪਣੇ ਆਪ ਅਸਤੀਫੇ ਦੇਣੇ ਨੇ ਜਾਂ ਕਿ ਬੇਇੱਜ਼ਤੀਆਂ ਕਰਾ ਕੇ ਨੌਕਰੀਆਂ ਚੋਂ ਕੱਢੇ ਜਾਣਾ ਹੈ। ਨਾਲੇ ਤਾਂ ਫਖ਼ਰ-ਏ-ਕੌਮ ਦਾ ਕਰੋਗੇ ਤੁਸੀਂ ਵਾਪਸ, ਨਾਲੇ ਪੰਥ ਰਤਨ ਕਰੋਗੇ ਵਾਪਸ। ਇਹ ਕਰਤੂਤਾਂ ਕਰਾਉਣ ਵਾਸਤੇ ਹੀ ਇਹਨਾਂ ਦੋਨਾਂ ਜਥੇਦਾਰਾਂ ਦੇ ਖਿਲਾਫ ਸਾਜ਼ਿਸ਼ ਘੜੀ ਜਾ ਰਹੀ ਹੈ। ਆਪਣੀ ਹਉਮੈ ਨੂੰ ਪੱਠੇ ਪਾਏ ਨੇ ਸੁਖਬੀਰ, ਆਪਣੀ ਹਉਮੈ ਨੂੰ ਪੱਠੇ ਪਾਏ ਨੇ ਕਿ ਤੁਸੀਂ ਸਾਡੀ ਲੀਡਰਸ਼ਿਪ ਰੱਦ ਕੀਤੀ ਸੀ, ਅਸੀਂ ਤੁਹਾਨੂੰ ਰੱਦ ਕਰ ਦਿੱਤਾ। ਤੁਸੀਂ ਸਾਡਾ ਫਖ਼ਰ-ਏ-ਕੌਮ ਵਾਪਸ ਲਿਆ ਸੀ, ਅਸੀਂ ਤੁਹਾਨੂੰ ਚਰਿੱਤਰਹੀਣ ਸ਼ੋਅ ਕਰ ਦਿੱਤਾ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e Qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦੋਸਤੋ, 2 ਦਸੰਬਰ 2024 ਦਾ ਦਿਨ ਸਿੱਖ ਇਤਿਹਾਸ ਦੇ ਪੰਨਿਆਂ ਤੇ ਇੱਕ ਐਸਾ ਅਧਿਆਇ ਲਿਖ ਗਿਆ ਜੋ ਸਦੀਆਂ ਤੀਕ ਪੜ੍ਹਿਆ ਜਾਂਦਾ ਰਹੇਗਾ। ਉਸ ਦਿਨ ਪੰਜ ਸਿੰਘ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਪੰਥਕ ਹਿੱਤਾਂ ਦੀ ਸਹੀ ਤਰਜਮਾਨੀ ਨਾ ਕਰਨ ਵਾਲਿਆਂ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਤਲਬ ਕੀਤਾ ਸੀ। ਜੋ ਗੁਨਾਹ ਉਹਨਾਂ ਨੇ ਕੀਤੇ ਸਨ, ਇੱਕ ਇੱਕ ਗੁਨਾਹ ਕਬੂਲ ਕਰਵਾ ਕੇ ਉਹਨਾਂ ਦੋਸ਼ੀਆਂ ਨੂੰ ਬਾਕਾਇਦਾ ਸਜ਼ਾ ਲਾਈ ਗਈ ਸੀ। ਬਾਕੀ ਸਭ ਠੀਕ, ਪਰ ਇੱਕ ਆਦੇਸ਼ ਐਸਾ ਜਾਰੀ ਹੋਇਆ ਜੋ ਕਿ ਦਾਗੀਆਂ ਦੇ ਸਰਗਨੇ ਨੂੰ ਕੰਡਿਆਂ ਵਾਂਗ ਚੁੱਭਦਾ ਰਿਹਾ। ਉਹ ਆਦੇਸ਼ ਸੀ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਉਪਰੰਤ ਉਸ ਤੋਂ ਫਖ਼ਰ-ਏ-ਕੌਮ ਅਵਾਰਡ ਵਾਪਸ ਲਿਆ ਜਾਣਾ, ਪੰਥ ਰਤਨ ਦਾ ਵਾਪਸ ਲਿਆ ਜਾਣਾ। ਇਹ ਸੁਖਬੀਰ ਬਾਦਲ ਦੇ ਸੀਨੇ ਵਿੱਚ ਛੇਕ ਕਰਦਾ ਰਿਹਾ।
ਸੁਖਬੀਰ ਬਾਦਲ ਨੂੰ ਉਸੇ ਦਿਨ ਤੋਂ ਹੀ ਉਬਲਾ ਸੁਬਲੀ ਲੱਗੀ ਰਹੀ ਕਿ ਇਸ ਦਾ ਬਦਲਾ ਉਹ ਕਿਵੇਂ ਲਵੇ, ਕਿਉਂਕਿ ਇਸ ਆਦੇਸ਼ ਨੇ ਸੁਖਬੀਰ ਬਾਦਲ ਨੂੰ ਕਿਸੇ ਨੂੰ ਵੀ ਮੂੰਹ ਦਿਖਾਉਣ ਦੇ ਕਾਬਲ ਨਹੀਂ ਸੀ ਛੱਡਿਆ। ਪਹਿਲਾਂ ਤਾਂ ਸੁਖਬੀਰ ਬਾਦਲ ਨੇ ਆਪਣੇ ਉਸ ਟੋਲੇ ਨਾਲ ਰਾਇ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਇਹਨਾਂ ਤੋਂ ਅਲੱਗ ਕੀਤਾ ਜਾਵੇ। ਗਿਆਨੀ ਹਰਪ੍ਰੀਤ ਸਿੰਘ ਤੇ ਉਸ ਦੇ ਗੁਰਗਿਆਂ ਨੇ, ਜਿਹਦੇ ਵਿੱਚ ਬੰਟੀ ਰੋਮਾਣਾ ਤੇ ਰੋਜੀ ਬਰਕੰਦੀ, ਵਿਰਸਾ ਸਿੰਘ ਵਲਟੋਹਾ, ਇਹ ਗਰੋਹ ਸ਼ਾਮਲ ਸੀ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਬੇਬੁਨਿਆਦ ਦੋਸ਼ ਲਾ ਕੇ ਉਹਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਤੇ ਆਪਣਾ ਰਸਤਾ ਸਾਫ਼ ਕਰ ਲਿਆ। ਫਿਰ ਇਸ ਦੇ ਟੋਲੇ ਨੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਤੇ ਇਹੀ ਫਾਰਮੂਲਾ ਅਜਮਾਇਆ। ਉਹਨਾਂ ਤੇ ਬੇਬੁਨਿਆਦ ਦੋਸ਼ ਲਾ ਕੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਗਿਆ, ਪਰ ਦੋਨਾਂ ਨੂੰ ਕੇਸਗੜ੍ਹ ਸਾਹਿਬ ਤੇ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਜ਼ਰੂਰ ਰੱਖਿਆ ਗਿਆ। ਇਹਨਾਂ ਦੀ ਥਾਂ ਤੇ ਸਰਨੇ ਦਾ ਪੀਏ ਕੁਲਦੀਪ ਸਿੰਘ ਗੁੜਗੱਜ, ਉਹਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਗਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਉਹਨੂੰ ਵਾਧੂ ਚਾਰਜ ਦਿੱਤਾ ਗਿਆ, ਕਾਰਜਕਾਰੀ ਜਥੇਦਾਰ। ਦਮਦਮਾ ਸਾਹਿਬ ਦਾ ਜਥੇਦਾਰ ਟੇਕ ਸਿੰਘ ਧਨੌਲੇ ਨੂੰ ਬਣਾਇਆ ਗਿਆ, ਜੋ ਕਿ ਅਪਰਾਧੀ ਕਿਸਮ ਦਾ ਵਿਅਕਤੀ ਹੈ, ਜਿਸ ਤੇ ਕਿੰਨੇ ਹੀ ਕੇਸ ਦਰਜ ਹੋਏ ਨੇ, FIRਆਂ ਦਰਜ ਹੋਈਆਂ ਨੇ, ਅਜੇ ਵੀ ਉਹ ਤੇ ਕੇਸ ਚੱਲ ਰਹੇ ਨੇ ਤੇ ਪੁਲਿਸ ਤੋਂ ਡਾਂਗਾਂ ਵੀ ਖਾ ਚੁੱਕਿਆ ਹੈ, ਇਲਾਕੇ 'ਚ ਬਦਨਾਮ ਹੈ ਟੇਕ ਸਿੰਘ ਧਨੌਲਾ। ਸਾਰੇ ਦੇ ਨਾਲ ਗਿਆਨੀ ਸ਼ਬਦ ਲੱਗਦਾ ਰਿਹਾ, ਇਹਦੇ ਨਾਲ ਇਹ ਅਗਿਆਨੀ ਬੰਦਾ ਹੈ, ਅਗਿਆਨੀ ਟੇਕ ਸਿੰਘ ਧਨੌਲਾ। ਦੋ ਜਥੇਦਾਰ ਹੋ ਗਏ, ਮੀਟਿੰਗ ਸਾਡੀ ਪੰਜੇ ਜਥੇਦਾਰਾਂ ਦੀ, ਬਾਕੀ ਤਿੰਨ ਕਿੱਥੋਂ ਆਉਣਾ? ਉਹਨਾਂ ਦੀ ਥਾਂ ਤੇ ਹੈੱਡ ਗ੍ਰੰਥੀ ਕੋਈ ਨਾ ਆਇਆ, ਇਹਨਾਂ ਨੇ ਤਿੰਨ ਸਿੰਘ ਸਾਹਿਬਾਨ ਗ੍ਰੰਥੀ ਬਣਾ ਲਏ। ਫੈਸਲਾ ਕਰ ਲਿਆ ਜੋ ਕਰਨਾ ਸੀ ਮਨ ਮਰਜ਼ੀ ਦਾ। ਫਿਰ ਸਮੱਸਿਆ ਆਈ ਕਿ ਹੁਣ ਜਿਹੜਾ ਮਸਲਾ ਮੇਨ ਹੈ, ਉਹ ਮਸਲਾ ਹੈ ਫਖ਼ਰ-ਏ-ਕੌਮ ਵਾਪਸ ਲੈਣ ਦਾ। ਉਹਦੇ ਲਈ ਪੰਜ ਜਥੇਦਾਰ, ਪੰਜ ਸਿੰਘ ਸਾਹਿਬਾਨ ਜ਼ਰੂਰੀ ਨੇ। ਦੋ ਜਥੇਦਾਰ ਤਾਂ ਹੋ ਗਏ, ਤਿੰਨ ਹੋਰ ਚਾਹੀਦੇ ਨੇ, ਅਕਾਲ ਤਖਤ ਦਾ ਜਥੇਦਾਰ ਵੀ ਨਹੀਂ।
ਤੇ ਸਿੰਘ ਸਾਹਿਬਾਨਾਂ ਦੀ ਥਾਂ ਤੇ ਮੁੱਖ ਗ੍ਰੰਥੀ ਦਰਬਾਰ ਸਾਹਿਬ, ਮੁੱਖ ਗ੍ਰੰਥੀ ਕੇਸਗੜ੍ਹ ਸਾਹਿਬ, ਮੁੱਖ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲੈਣਾ ਪੈਣਾ ਸੀ। ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਵੀਰ ਸਿੰਘ ਸੀ, ਕੇਸਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਸੁਲਤਾਨ ਸਿੰਘ ਰਹਿ ਗਏ ਸੀ। ਇਹ ਗਲਤੀ ਉਹਨਾਂ ਨੇ ਕਰ ਲਈ, ਨਹੀਂ ਤਾਂ ਇਹਨਾਂ ਨੂੰ ਇੱਥੋਂ ਵੀ ਹਟਾ ਦੇਣਾ ਚਾਹੀਦਾ ਸੀ। ਫੇਰ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜਿਹੜੇ ਕਿ ਪੰਜ ਸਿੰਘ ਸਾਹਿਬਾਨ ਚ ਪਹਿਲਾਂ ਸ਼ਾਮਲ ਸੀ, ਜਿਨ੍ਹਾਂ ਨੇ 2 ਦਸੰਬਰ ਨੂੰ ਇਹ ਆਦੇਸ਼ ਜਾਰੀ ਕੀਤੇ ਸੀ, ਹੁਣ ਉਹੀ ਦੋਵੇਂ ਜਥੇਦਾਰ ਉਹਨਾਂ ਆਦੇਸ਼ਾਂ ਦੀ ਉਲੰਘਣਾ ਕਿਵੇਂ ਕਰ ਸਕਦੇ ਸੀ? ਇਹ ਵੱਡਾ ਫਾਨਾ ਅੜ ਗਿਆ ਸੁਖਬੀਰ ਬਾਦਲ ਅੱਗੇ, ਜਿਹੜੀ ਉਹਦੀ ਫਖ਼ਰ-ਏ-ਕੌਮ ਵਾਪਸ ਲੈਣ ਦਾ ਸੀ। ਹੁਣ ਜਿਹੜੀ ਹੈਗੀ ਆ, ਫਿਰ ਇਹਦੀ ਸਕੀਮ ਕੀ ਘੜੀ ਜਾ ਰਹੀ ਹੈ? ਇਹਨਾਂ ਤੇ ਵੀ ਉਹੀ ਫਾਰਮੂਲਾ ਅਜਮਾਉਣਾ ਸ਼ੁਰੂ ਕਰ ਦਿੱਤਾ, ਬੇਬੁਨਿਆਦ ਦੋਸ਼ ਚਰਿੱਤਰਹੀਣਤਾ ਦੇ, ਜਿਹਦਾ ਕੋਈ ਸਬੂਤ ਨਹੀਂ, ਉਹ ਲਾ ਕੇ ਇਹਨਾਂ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ। ਇੱਕ ਵੀਡੀਓ ਕਈ ਦਿਨਾਂ ਤੋਂ ਵਾਇਰਲ ਹੋ ਰਹੀ ਹੈ, ਕਵਾਇਦ ਸ਼ੁਰੂ ਹੋ ਗਈ, ਇਹ ਰਿਹਰਸਲ ਕਰ ਰਹੇ ਨੇ ਕਿ ਇਹਨਾਂ ਦੋਵਾਂ ਜਥੇਦਾਰਾਂ ਨੂੰ ਕਿੱਦਾਂ ਚਰਿੱਤਰਹੀਣ ਸ਼ੋਅ ਕੀਤਾ ਜਾਵੇ। ਜਿਹੜਾ ਉਹ ਲੈਟਰ ਵਾਇਰਲ ਹੋ ਰਿਹਾ ਹੈ, ਆਹ ਹੈ ਦੋਸਤੋ ਉਹਦਾ ਇੱਕ ਨਮੂਨਾ। ਗਿਆਨੀ ਸੁਲਤਾਨ ਸਿੰਘ, ਗਿਆਨੀ ਰਘਵੀਰ ਸਿੰਘ, ਹੈਡਿੰਗ ਹੈ ਦਾ ਬਲਾਤਕਾਰੀ ਜਥੇਦਾਰ। ਇਹ ਸ਼ੁਰੂ ਹੋ ਚੁੱਕਿਆ ਹੈ। ਹੁਣ ਇਹਦੇ ਸਬੂਤ ਵੀ ਦੇਣਗੇ। ਹਾਲਾਂਕਿ ਜੋ ਦੋਸ਼ ਇਹਦੇ ਚ ਲਾਏ ਨੇ, ਉਹ ਬੜਾ ਲੰਮਾ ਚੌੜਾ ਹੈ। ਉਹ ਜਥੇਦਾਰੀਆਂ ਨੂੰ, ਉਹਨਾਂ ਨਾਲ ਇਹਨਾਂ ਦੇ ਸੰਬੰਧ ਨੇ, ਉਹਨੂੰ ਕਿਹੜੀ ਚੰਗੀ ਲੱਗਦੀ, ਉਹਨੂੰ ਕੌਣ ਚੰਗੀ ਲੱਗਦੀ ਹੈ, ਇਸ ਵਿੱਚ ਜਾਣ ਦੀ ਲੋੜ ਨਹੀਂ। ਬੇਬੁਨਿਆਦ ਦੋਸ਼ ਨੇ। ਹੁਣ ਜਾਂ ਤਾਂ ਇਹ ਭਲਮਾਨਸੀ ਨਾਲ ਆਪਣੀਆਂ ਨੌਕਰੀਆਂ ਤਿਆਗ ਦੇਣ, ਨਹੀਂ ਫਿਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ, ਰਘੂਜੀਤ ਸਿੰਘ ਵਿਰਕ ਜਾਂਚ ਕਮੇਟੀ ਬਣਾਉਣਗੇ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬਣਾਈ ਸੀ। ਉਹ ਜਾਂਚ ਕਰੂਗੀ, ਗਵਾਹ ਭੁਗਤਾ ਦੂਗੀ, ਦੋਸ਼ ਲਾ ਕੇ ਇਹਨਾਂ ਨੂੰ ਕੱਢ ਦੇਣਗੇ, ਤਾਂ ਕਿ ਇਹਨਾਂ ਦਾ ਰਸਤਾ ਹੋ ਜਾਵੇ ਸਾਫ਼। ਇੱਕ ਜਥੇਦਾਰ ਫੇਰ ਵੀ ਚਾਹੀਦਾ, ਉਸ ਜਥੇਦਾਰ ਲਈ ਯੋਗਤਾ ਇਹਨਾਂ ਨੇ ਇਹ ਰੱਖੀ ਹੈ ਕਿ ਉਹ ਜਿਹੜਾ ਜਥੇਦਾਰ ਹੈ ਅਕਾਲ ਤਖਤ ਸਾਹਿਬ ਦਾ, ਉਹ ਇਹਨਾਂ ਪਹਿਲਾਂ ਵਾਲੇ ਜਥੇਦਾਰਾਂ ਨਾਲੋਂ ਵੀ ਢੀਠ ਹੋਣਾ ਚਾਹੀਦਾ। ਇਹ ਉਹਦੀ ਯੋਗਤਾ ਹੈ। ਪੜ੍ਹਿਆ ਲਿਖਿਆ ਜਾਂ ਉਹ ਨਹੀਂ, ਜੇ ਪੜ੍ਹਿਆ ਲਿਖਿਆ ਲੋੜ ਹੁੰਦਾ ਤਾਂ ਟੇਕ ਸਿੰਘ ਧਨੌਲੇ ਨੂੰ ਕੌਣ ਰੱਖਦਾ?
ਢੀਠਤਾ ਵਿੱਚ ਉਹ ਸੁਪਰ ਹੋਣਾ ਚਾਹੀਦਾ ਹੈ। ਇੱਥੋਂ ਤੱਕ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲੋਂ ਵੀ ਵੱਧ ਯੋਗਤਾ ਰੱਖਦਾ ਹੋਵੇ ਢੀਠਤਾ 'ਚ, ਸ਼ਰਮ ਨਾ ਮੰਨਦਾ ਹੋਵੇ, ਉਹ ਵੀ ਜਥੇਦਾਰ ਲਾਈਨ 'ਚ ਲੱਗਿਆ ਖੜਾ ਹੈ। ਦਰਸ਼ਕਾਂ ਨੂੰ ਦੱਸ ਦਈਏ ਉਹ ਜਥੇਦਾਰ ਕੌਣ ਹੈ। ਸਭ ਤੋਂ ਢੀਠ ਪੰਥ 'ਚੋਂ ਛੇਕਿਆ ਹੋਇਆ ਉਹ ਹੈ ਗੌਹਰੇ ਮਸਕੀਨ ਗਿਆਨੀ ਰਣਜੀਤ ਸਿੰਘ, ਸਾਬਕਾ ਜਥੇਦਾਰ ਪਟਨਾ ਸਾਹਿਬ, ਜਿਹਨੂੰ ਪਟਨੇ ਦੀ ਸੰਗਤ ਨੇ ਜੁੱਤੀਆਂ ਮਾਰ ਮਾਰ ਕੇ ਕੱਢਿਆ ਹੋਇਆ। ਇੱਥੇ ਸੁਖਬੀਰ ਬਾਦਲ ਨੂੰ ਐਸੇ ਯੋਗਤਾ ਵਾਲੇ ਬੰਦਿਆਂ ਦੀ ਲੋੜ ਹੈ ਜਿਹੜੇ ਇੰਨੇ ਢੀਠ ਹੋਣ ਕਿ ਕਿਸੇ ਦੀ ਪਰਵਾਹ ਨਾ ਕਰਨ, ਕੋਈ ਗਾਲਾਂ ਦੇਵੇ, ਜੁੱਤੀਆਂ ਮਾਰੇ, ਛਿੱਤਰ ਮਾਰੇ, ਕਹਿੰਦੇ ਸਾਡਾ ਫੁੱਲਾਂ ਦੇ ਹਾਰ ਪਏ। ਉਹ ਆ ਗਿਆ ਤੀਜਾ ਜਥੇਦਾਰ। ਬਾਕੀ ਹੁਣ ਜਥੇਦਾਰਾਂ ਨੇ ਦੇਖਣਾ ਹੈ, ਗਿਆਨੀ ਰਘਵੀਰ ਸਿੰਘ ਨੇ, ਗਿਆਨੀ ਸੁਲਤਾਨ ਸਿੰਘ ਨੇ, ਕਿ ਉਹਨਾਂ ਨੇ ਆਪਣੇ ਆਪ ਅਸਤੀਫੇ ਦੇਣੇ ਨੇ ਜਾਂ ਕਿ ਬੇਇੱਜ਼ਤੀਆਂ ਕਰਾ ਕੇ ਨੌਕਰੀਆਂ ਚੋਂ ਕੱਢੇ ਜਾਣਾ ਹੈ। ਗਲਤੀ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਉਦੋਂ ਹੀ ਕਰ ਲਈ ਸੀ ਜਦੋਂ ਦੋਸ਼ ਲਾ ਕੇ ਇਹਨਾਂ ਨੂੰ ਜਥੇਦਾਰੀਆਂ ਤੋਂ ਲਾਂਭੇ ਕੀਤਾ ਸੀ। ਉਦੋਂ ਹੀ ਇਹਨਾਂ ਨੇ ਨੌਕਰੀਆਂ ਤੋਂ ਵੀ ਅਸਤੀਫੇ ਦੇ ਦੇਣਾ ਸੀ। ਜਿਹੜੀ ਕੋਈ ਦੋ ਪੈਸੇ ਪੈਨਸ਼ਨ ਬਣਦੀ ਸੀ ਲੈ ਲੈਂਦੇ, ਆਪਦੀ ਇੱਜ਼ਤ ਸੰਭਾਲ ਕੇ ਆਪਦੇ ਘਰੇ ਵਗ ਜਾਂਦੇ। ਪਰ ਇਹਨਾਂ ਨੇ ਲਾਲਚ ਕੀਤਾ, ਨੌਕਰੀਆਂ ਨਹੀਂ ਛੱਡੀਆਂ। ਹੁਣ ਇਹਨਾਂ ਤੋਂ ਨੌਕਰੀਆਂ ਬਦਨਾਮ ਕਰਕੇ ਛਡਾਈਆਂ ਜਾਣਗੀਆਂ। ਫੇਰ ਹੋਊਗਾ ਇਹਨਾਂ ਦਾ ਰਸਤਾ ਸਾਫ਼। ਜਦੋਂ ਤਿੰਨ ਜਥੇਦਾਰ ਹੋ ਗਏ ਢੀਠ ਤੋਂ ਢੀਠ, ਵੱਡਾ ਢੀਠ ਆ ਰਿਹਾ ਅਕਾਲ ਤਖਤ ਦਾ ਜਥੇਦਾਰ ਬਣ ਕੇ ਗੌਰੇ ਮਸਕੀਨ, ਦੂਜਾ ਢੀਠ ਕੁਲਦੀਪ ਸਿੰਘ ਗੜਗੱਜ, ਤੀਜਾ ਬਦਨਾਮ ਠੱਗ ਟੇਕ ਸਿੰਘ ਧਨੌਲਾ। ਤਿੰਨ ਤਾਂ ਇਹ ਹੋ ਗਏ ਮਸਟੰਡੇ। ਮਾਫ ਕਰਨਾ, ਤੁਸੀਂ ਕਹੋਗੇ ਵੀ ਜਥੇਦਾਰ ਨੇ, ਜਥੇਦਾਰ ਪ੍ਰੀਤ ਕੌਰ ਨੇ ਕੁਲਦੀਪ ਸਿੰਘ ਤੇ ਦੋਸ਼ ਲਾਇਆ ਹੋਇਆ ਹੈ, ਗੌਰੇ ਮਸਕੀਨ ਤੇ ਪਟਨੀ ਸੰਗਤ ਨੇ ਦੋਸ਼ ਲਾਏ ਹੋਏ ਨੇ, ਛੇਕਿਆ ਹੋਇਆ ਹੈ, ਟੇਕ ਸਿੰਘ ਧਨੌਲੇ ਤਾਂ ਹਜੇ ਵੀ ਕੇਸ ਚੱਲਦੇ ਨੇ। ਇਸ ਕਰਕੇ ਤਿੰਨ ਮਸਟੰਡੇ ਇਹ ਹੋ ਗਏ। ਕੌਮ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੀ, ਕੌਮ ਨੇ ਇਹਨਾਂ ਨੂੰ ਨਕਾਰ ਦਿੱਤਾ ਹੈ। ਬੁੱਢਾ ਦਲ ਵਾਲੇ ਨਹੀਂ ਮੰਨਦੇ ਇਹਨਾਂ ਨੂੰ, ਸਭ ਤੋਂ ਵੱਡੀਆਂ ਜਥੇਬੰਦੀਆਂ ਨੇ ਸਾਡੀਆਂ। ਪੰਥ ਨਹੀਂ ਮੰਨਦਾ, ਸਿੱਖ ਕੌਮ ਨਹੀਂ ਮੰਨਦੀ। ਜੇ ਸਿੱਖ ਕੌਮ ਮੰਨਦੀ ਹੁੰਦੀ, ਗਿਆਨੀ ਕਿਰਪਾਲ ਸਿੰਘ ਗੜਗੱਜ ਤੇ ਤੈਥੋਂ ਬੱਬਰ ਅਕਾਲੀ ਦੀ ਅੰਤਮ ਅਰਦਾਸ ਵੇਲੇ ਮਹਿਲ ਸਿੰਘ ਬੱਬਰ ਦੀ ਪਤਨੀ ਨੇ ਸਰੋਪਾ ਲੈ ਲਿਆ ਹੁੰਦਾ। ਉੱਥੇ ਤੇਰੀ ਬੇਇੱਜ਼ਤੀ ਕੀਤੀ, ਨਗਦ ਬੇਇੱਜ਼ਤੀ ਕੀਤੀ, ਪਰ ਤੂੰ ਘੋਗੜ ਬਣ ਕੇ ਬੇਇੱਜ਼ਤੀ ਬਰਦਾਸ਼ਤ ਕਰ ਗਿਆ, ਕਿਉਂਕਿ ਤੂੰ ਐਮਏ ਇਤਿਹਾਸ ਦੀ ਨਹੀਂ, ਢੀਠਤਾਈ ਦੀ ਕੀਤੀ ਹੋਈ ਹੈ। ਇਸ ਕਰਕੇ ਤਿੰਨ ਹੋ ਗਏ ਤੁਸੀਂ, ਦੋ ਜਥੇਦਾਰ ਹੋਰ ਲੈ ਲਓਗੇ ਜਿਨ੍ਹਾਂ ਦੀ ਜ਼ਮੀਰ ਮਰੀ ਹੋਈ, ਪੰਜ ਜਥੇਦਾਰ ਹੋ ਜਾਓਗੇ ਇਕੱਠੇ, ਤੇ ਸੁਖਬੀਰ ਬਾਦਲ ਦੀਆਂ ਪਹੁੰਚਣਗੀਆਂ 12। ਨਾਲੇ ਤਾਂ ਫਖ਼ਰ-ਏ-ਕੌਮ ਦਾ ਕਰੋਗੇ ਤੁਸੀਂ ਵਾਪਸ, ਨਾਲੇ ਪੰਥ ਰਤਨ ਕਰੋਗੇ ਵਾਪਸ। ਇਹ ਕਰਤੂਤਾਂ ਕਰਾਉਣ ਵਾਸਤੇ ਹੀ ਇਹਨਾਂ ਦੋਨਾਂ ਜਥੇਦਾਰਾਂ ਦੇ ਖਿਲਾਫ ਸਾਜ਼ਿਸ਼ ਘੜੀ ਜਾ ਰਹੀ ਹੈ। ਕੌਮ ਜਾਣ ਚੁੱਕੀ ਹੈ ਕਿ ਤਿੰਨ ਜਥੇਦਾਰ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹਨਾਂ ਦੋਸ਼ੀਆਂ ਦੇ ਖਿਲਾਫ ਦੋਸ਼ ਲਾਏ ਸਨ, ਕਬੂਲ ਕਰਵਾਏ, ਇਹਨਾਂ ਨੂੰ ਸਜ਼ਾ ਲਾਈ ਸੀ, ਇਹ ਸੁਖਬੀਰ ਬਾਦਲ ਜਿਹਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ, ਅਕਾਲ ਤਖਤ ਸਾਹਿਬ ਤੇ ਕਬਜ਼ਾ ਕੀਤਾ ਹੋਇਆ ਹੈ, ਇਹਨਾਂ ਜਥੇਦਾਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਇਹਨਾਂ ਨੂੰ ਜਥੇਦਾਰੀ ਤੋਂ ਹਟਾਇਆ, ਬਦਨਾਮ ਕਰਕੇ ਹਟਾਇਆ। ਆਪਣੀ ਹਉਮੈ ਨੂੰ ਪੱਠੇ ਪਾਏ ਨੇ ਸੁਖਬੀਰ ਨੇ, ਆਪਣੀ ਹਉਮੈ ਨੂੰ ਪੱਠੇ ਪਾਏ ਨੇ ਕਿ ਤੁਸੀਂ ਸਾਡੀ ਲੀਡਰਸ਼ਿਪ ਰੱਦ ਕੀਤੀ ਸੀ, ਅਸੀਂ ਤੁਹਾਨੂੰ ਰੱਦ ਕਰਤਾ। ਤੁਸੀਂ ਸਾਡਾ ਫਖ਼ਰ-ਏ-ਕੌਮ ਵਾਪਸ ਲਿਆ ਸੀ, ਅਸੀਂ ਤੁਹਾਨੂੰ ਚਰਿੱਤਰਹੀਣ ਸ਼ੋਅ ਕਰ ਦਿੱਤਾ। ਸੋ ਐਸੀਆਂ ਘਟੀਆ ਕਾਰਵਾਈਆਂ ਕਰਕੇ ਸੁਖਬੀਰ ਬਾਦਲ, ਤੂੰ ਪ੍ਰਧਾਨ ਤਾਂ ਪਹਿਲਾਂ ਹੀ ਸੀ, ਤੂੰ ਪ੍ਰਧਾਨ ਕੋਈ ਨਵਾਂ ਨਹੀਂ ਬਣਿਆ, ਸਭ ਤੂੰ ਆਪਣੀ ਖੇਡ ਰਚਾ ਰਿਹਾ ਸੀ। ਯਾਦ ਰੱਖੀਂ, ਸਿੱਖ ਕੌਮ, ਪੰਥ ਤੁਹਾਨੂੰ ਕਦੇ ਵੀ ਮਾਫ ਨਹੀਂ ਕਰੂਗਾ। ਸਭ ਤੋਂ ਵੱਡੀ ਸਜ਼ਾ ਦੇਣੀ ਹੈ ਕਿਹਨੇ? ਅਕਾਲ ਤਖਤ ਦੇ ਮਾਲਕ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ। ਉਹ ਸਜ਼ਾ ਦੇਊ ਕਦੋਂ? ਪਹਿਲੀ ਸਜ਼ਾ ਦੇਊਗਾ ਲੁਧਿਆਣੇ ਦੀ ਜਿਮਨੀ ਚੋਣ 'ਚ, ਦੂਜੀ ਸਜ਼ਾ ਮਿਲੂਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ, ਭਾਵੇਂ ਤੁਸੀਂ ਲੇਟ ਕਰਾਓ, ਜੋ ਮਰਜ਼ੀ ਕਰ ਲਓ। ਉਸ ਤੋਂ ਬਾਅਦ ਜਿਹੜੀਆਂ ਡੀਂਗਾਂ ਮਾਰ ਰਹੇ ਨੇ 2027 'ਚ ਮੁੱਖ ਮੰਤਰੀ, ਤੇ ਪਹਿਲਾਂ ਤਾਂ ਇੰਨੇ ਸਾਲ ਮੁੱਖ ਮੰਤਰੀ ਰਹਿ ਗਏ ਤੁਸੀਂ, ਉਦੋਂ ਤੁਸੀਂ ਕੀ ਕਰਤਾ? ਲੋਕਾਂ ਨੂੰ ਬੇਵਕੂਫ ਬਣਾ ਸਕਦੇ ਹੋ, ਸਿਰਫ ਆਪਣੇ ਵਰਕਰਾਂ ਨੂੰ, ਪੰਥ ਨੂੰ, ਕੌਮ ਨੂੰ ਨਹੀਂ। ਤੁਸੀਂ ਮੁੱਖ ਮੰਤਰੀ ਤਾਂ ਛੱਡੋ, ਉਹ ਮੈਨੂੰ ਫੇਰ ਬਲਵੰਤ ਸਿੰਘ ਰਾਮੂਵਾਲੀਆ ਦੀ ਗੱਲ ਯਾਦ ਆਉਂਦੀ ਹੈ। ਉਹ ਕਹਿੰਦਾ ਹੈ ਵੀ ਹੀਜੜਿਆਂ ਦੇ ਬੱਚਾ ਪੈਦਾ ਹੋ ਸਕਦਾ ਹੈ, ਡਾਇਨਾਸੌਰ ਵਾਪਸ ਆ ਸਕਦਾ ਹੈ, ਪਰ ਬਾਦਲਾਂ ਦੀ ਸਰਕਾਰ ਕਦੇ ਵੀ ਨਹੀਂ ਆ ਸਕਦੀ, ਕਦੇ ਵੀ ਨਹੀਂ ਆ ਸਕਦੀ। ਜ਼ਿਆਦਾ ਕੀ ਬੋਲਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam।
Dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ Dard e qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।